ਤੁਸੀਂ ਕਹਿੰਦੇ ਮਜ਼ਬੂਤੀ ਜ਼ਿਆਦਾ, ਕੁਆਲਿਟੀ ਸਾਡੀ ਵਧੀਆ।
ਇਸ 'ਚ ਵੀਰੇ ਦੋ ਗੱਲਾਂ ਹੁੰਦੀਆਂ, ਇੱਕ ਤਾਂ ਮਟੀਰੀਅਲ ਤੇ ਦੂਜਾ ਕਾਰੀਗਰ।
ਜੀ। ਠੀਕ ਹੈ ਜੀ।
ਆਪਾਂ ਮਟੀਰੀਅਲ ਵੀ ਆਪਣਾ ਬੈਸਟ ਆ ਤੇ ਕਾਰੀਗਰ ਵੀ ਆਪਣੇ ਕੋਲੇ ਜਿਹੜੇ ਪੈਂਤੀ ਪੈਂਤੀ ਚਾਲੀ ਚਾਲੀ ਸਾਲ ਹੋ ਗਏ, ਜਿਹੜੇ ਬੰਦੇ ਸਪੈਸ਼ਲ ਇਸੇ ਕੰਮ ਤੇ ਆ।
ਠੀਕ ਹੈ ਜੀ। ਠੀਕ
ਮਿਸਤਰੀ ਨੂੰ ਪੀਸ ਦੀ ਕਟਿੰਗ ਕਰਕੇ ਲਾਉਣੀ ਪੈ ਗਈ, ਕਟਿੰਗ ਕਰਨ ਵੇਲੇ ਵੀ ਪੀਸ ਖਰਾਬ ਹੋ ਗਿਆ, ਆਪਾਂ ਉਸ ਪੀਸ ਦੇ ਪੈਸੇ ਆਪਾਂ ਦੇਣੇ ਆ, ਅਗਲੇ ਦਾ ਕੋਈ ਨੁਕਸਾਨ ਨਹੀਂ ਇਹਦੇ। ਜੀਰਾ ਬਜਰੀ ਆ, ਇਹਦੀ ਮਨ ਸਟਰੈਂਥ ਬਹੁਤ ਜ਼ਿਆਦਾ ਬਣਦੀ ਆ।
ਠੀਕ ਹੈ ਜੀ।
ਕਈ ਮਿਸਤਰੀ ਵੀ ਲਾਉਂਦੇ, ਉਹ ਬਾਕੀ ਕਹਿੰਦੇ ਵੀ ਬਾਕੀ ਇਸ ਚੀਜ਼ ਦੀ ਪਾਵਰ ਹੈਗੀ ਆ।
ਅੱਛਾ ਜੀ।
ਦੇ ਫਰਮ ਦੀਆਂ ਨਾ ਕੋਰਾਂ ਇਹ ਪੂਰੀਆਂ ਤਿੱਖੀਆਂ ਰਹਿੰਦੀਆਂ, ਫਾਈਬਰ ਜਾਂ ਕੋਰ ਨਹੀਂ ਬਣਦੀ ਵੀਰੇ।
ਸਤਿ ਸ਼੍ਰੀ ਅਕਾਲ ਦੋਸਤੋ, ਜਾਲੀਆਂ ਦੀ ਬਹੁਤ ਵੱਡੀ ਫੈਕਟਰੀ ਦੇ ਵਿੱਚ ਲੈ ਕੇ ਆਏ ਆ, ਜਿੱਥੇ ਤੁਹਾਨੂੰ ਹਰ ਤਰ੍ਹਾਂ ਦਾ ਡਿਜ਼ਾਈਨ ਜਿਹੜਾ ਕਿ ਕਲਾਸੀਕਲ ਕੋਠੇ ਦੇ ਵਿੱਚ ਲੱਗਦਾ ਹੈ, ਚਾਹੇ ਪਾਵੇ ਲੈਣੇ ਚਾਹੇ ਜਾਲੀਆਂ ਲੈਣੀਆਂ, ਕੁਆਲਿਟੀ ਇੱਕ ਨੰਬਰ ਆ ਬਾਈ। ਉਹਨਾਂ ਕੋਲ ਸਟਾਕ ਪੂਰਾ ਗਾ ਤੇ ਸਭ ਤੋਂ ਵੱਡਾ ਆਫਰ ਬਾਈ ਉਹਨਾਂ ਨੇ ਇਹ ਲਾਤਾ ਵੀ ਜੇ ਇੱਕ ਲੱਖ ਰੁਪਏ ਤੋਂ ਉੱਪਰ ਦਾ ਮਾਲ ਤੁਸੀਂ ਇਹਨਾਂ ਤੋਂ ਖਰੀਦਦੇ ਹੋ ਤਾਂ ਕਿਰਾਇਆ ਤੁਹਾਨੂੰ ਪੈਣਾ ਨਹੀਂ, ਪੂਰੇ ਪੰਜਾਬ ਦੇ ਵਿੱਚ ਡਿਲੀਵਰੀ ਫ੍ਰੀ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਸਭ ਤੋਂ ਪਹਿਲਾਂ ਲੋਕੇਸ਼ਨ ਦੱਸ ਦਈਏ, ਆਪਣੀ ਫੈਕਟਰੀ ਪੈਂਦੀ ਕਿੱਥੇ ਆ?
ਆਪਣੀ ਫੈਕਟਰੀ ਦਸ਼ਮੇਸ਼ ਐਲੀਵੇਸ਼ਨ ਮਾਨਸਾ, ਮਾਨਸਾ ਤੋਂ ਭਿੱਖੀ ਰੋਡ ਦੇ ਬਿਲਕੁਲ ਉੱਤੇ, ਖਿਆਲਾ ਕੈਂਚੀਆਂ ਵੀ ਕਹਿ ਦਿੰਦੇ ਆ ਇਹਨੂੰ, ਬਰਨਾਲੇ ਵਾਲਾ ਚੌਂਕ ਟੱਪ ਕੇ ਜਦੋਂ ਭਿੱਖੀ ਰੋਡ ਤੇ ਆਵਾਂਗੇ, ਮਹਿਜ ਪੰਜ ਸੌ ਮੀਟਰ ਅੱਗੇ ਆ ਕੇ ਜੀਓ ਪੰਪ ਦੇ ਬਿਲਕੁਲ ਸਾਹਮਣੇ ਦਸ਼ਮੇਸ਼ ਐਲੀਵੇਸ਼ਨ ਮਾਨਸਾ।
ਜੀ। ਠੀਕ ਹੈ ਜੀ। ਠੀਕ ਹੈ ਜੀ। ਦੂਜੀ ਬ੍ਰਾਂਚ ਬਾਈ ਕਿੱਥੇ ਆ?
ਦੂਜੀ ਬ੍ਰਾਂਚ ਆਪਣੀ ਮਖੂ, ਹਰੀਕੇ ਪਤਨ ਤੋਂ ਜਦੋਂ ਆਪਾਂ ਮਖੂ ਵਾਲੀ ਸਾਈਡ ਆਉਨੇ ਆ, ਨਹਿਰਾਂ ਟੱਪਣ ਸਾਰ ਇੱਕ ਕਿਲੋਮੀਟਰ ਅੱਗੇ ਆ ਕੇ ਦਾ ਹੀਰੋ ਸਕੂਲ ਦੇ ਬਿਲਕੁਲ ਸਾਹਮਣੇ।
ਠੀਕ ਹੈ ਜੀ। ਜੀ। ਠੀਕ ਹੈ ਜੀ। ਬਾਈ ਹੁਣ ਜੇ ਗੱਲ ਕਰ ਲਈਏ ਕਿੰਨੇ ਕੁ ਡਿਜ਼ਾਈਨ ਨੇ ਜਾਲੀਆਂ ਦੇ, ਮੈਂ ਦੇਖ ਰਿਹਾ ਜਿਵੇਂ ਆਹ ਹੁਣ ਤਾਜੀ ਤਾਜੀ ਨਿਕਲੀ ਆ, ਜਮਾਂ ਖੋਏ ਦੀ ਬਰਫੀ ਵਾਂਗੂ ਚੌਂਕਦੀ ਹੈਗੀ।
ਹਾਂਜੀ, ਜਿਹੜੇ ਡਿਜ਼ਾਈਨ ਆ ਸਾਰੇ ਆਪਾਂ ਵੀਡੀਓ 'ਚ ਦਿਖਾ ਦਾਂਗੇ ਵੀਰੇ।
ਜੀ।
ਉਸ ਤੋਂ ਬਾਅਦ ਜੇ ਕੋਈ ਮਿੱਤਰ ਆਪਾਂ ਨੂੰ ਆਰਡਰ ਦਿੰਦਾ ਵੀ ਉਹਨੂੰ ਸਪੈਸ਼ਲ ਡਿਜ਼ਾਈਨ ਤਿਆਰ ਕਰਾ ਕੇ ਦੇਣਾ, ਤਾਂ ਆਪਾਂ ਤਿਆਰ ਕਰਾ ਕੇ ਦੇਵਾਂਗੇ ਅਗਲੇ।
ਠੀਕ ਹੈ ਜੀ।
ਹਾਂਜੀ
ਤੇ ਬਾਈ ਇੱਕ ਗੱਲ ਇਹ ਆ ਵੀ ਬਹੁਤ ਸਾਰੀ ਜਗ੍ਹਾ ਤੇ ਜਿਹੜੀਆਂ ਇਹ ਜਾਲੀਆਂ ਮਿਲਦੀਆਂ ਨੇ, ਆਪਣੀਆਂ ਜਾਲੀਆਂ ਦੇ ਵਿੱਚ ਕੀ ਖਾਸ ਆ ਤੇ ਆਪਾਂ ਬਣਦੀ ਵੀ ਦਿਖਾਵਾਂਗੇ ਵੀ ਕੀ ਕੀ ਇਹਦੇ ਵਿੱਚ ਆਪਣੇ ਖਾਸ ਆ, ਵੀ ਪ੍ਰੋਡਕਟ ਜਿਹੜਾ ਤੁਹਾਡਾ ਤੁਸੀਂ ਕਹਿੰਦੇ ਮਜ਼ਬੂਤੀ ਜ਼ਿਆਦਾ, ਕੁਆਲਿਟੀ ਸਾਡੀ ਵਧੀਆ।
ਹਾਂਜੀ ਹਾਂਜੀ। ਇਸ 'ਚ ਵੀਰੇ ਦੋ ਗੱਲਾਂ ਹੁੰਦੀਆਂ, ਇੱਕ ਤਾਂ ਮਟੀਰੀਅਲ ਤੇ ਦੂਜਾ ਕਾਰੀਗਰ।
ਜੀ। ਠੀਕ ਹੈ ਜੀ।
ਆਪਾਂ ਮਟੀਰੀਅਲ ਵੀ ਆਪਣਾ ਬੈਸਟ ਆ ਤੇ ਕਾਰੀਗਰ ਵੀ ਆਪਣੇ ਕੋਲੇ ਜਿਹੜੇ ਪੈਂਤੀ ਪੈਂਤੀ ਚਾਲੀ ਚਾਲੀ ਸਾਲ ਹੋ ਗਏ, ਜਿਹੜੇ ਬੰਦੇ ਸਪੈਸ਼ਲ ਇਸੇ ਕੰਮ ਤੇ ਆ।
ਠੀਕ ਹੈ ਜੀ। ਠੀਕ ਹੈ ਜੀ।
ਦੂਜੀ ਗੱਲ, ਤੁਸੀਂ ਕਹਿੰਦੇ ਹੋ ਹਰੇਕ ਥਾਂ ਬਣ ਰਹੀਆਂ ਨੇ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਆਪਾਂ ਜਾਲੀ ਜਦੋਂ ਇੱਥੋਂ ਡਿਲੀਵਰ ਕਰਤੀ ਅਗਲੇ ਦੇ ਘਰ ਨੂੰ, ਉਹਦੇ ਘਰੇ ਪਹੁੰਚਣ ਤੱਕ ਦੀ ਜ਼ਿੰਮੇਵਾਰੀ ਆਪਣੀ ਹੈ।
ਜੀ।
ਉਸ ਤੋਂ ਬਾਅਦ ਮਿਸਤਰੀ ਨੂੰ ਪੀਸ ਦੀ ਕਟਿੰਗ ਕਰਕੇ ਲਾਉਣੀ ਪੈ ਗਈ, ਕਟਿੰਗ ਕਰਨ ਵੇਲੇ ਵੀ ਪੀਸ ਖਰਾਬ ਹੋ ਗਿਆ, ਆਪਾਂ ਉਸ ਪੀਸ ਦੇ ਪੈਸੇ ਆਪਾਂ ਦੇਣੇ ਆ, ਅਗਲੇ ਦਾ ਕੋਈ ਨੁਕਸਾਨ ਨਹੀਂ ਇਹਦੇ 'ਚ।
ਅੱਛਾ ਜੀ, ਜੇ ਜਾਲੀ ਕੋਈ ਕੱਟ ਕੇ ਲਾਉਣੀ ਪੈ ਗਈ ਫੁੱਟ ਡੇਢ ਫੁੱਟ, ਤਾਂ ਉਹ ਜੇ ਟੁੱਟਦੀ ਆ ਦੂਜੇ ਪਾਸੇ ਤਰੇੜ ਆ ਗਈ ਤਾਂ ਉਹ ਵੀ ਜ਼ਿੰਮੇਵਾਰੀ ਤੁਹਾਡੀ ਹੈ।
ਆਪਣੀ ਜ਼ਿੰਮੇਵਾਰੀ ਆ ਉਹ, ਉਹ ਪੀਸ ਦੇ ਪੈਸੇ ਆਪਾਂ ਦੇਣੇ, ਅਗਲੇ ਦਾ ਪੀਸ ਨਹੀਂ, ਜਿੰਨਾ ਚਿਰ ਲੱਗਦਾ ਨਹੀਂ ਪੀਸ ਆਪਣੇ ਆ।
ਠੀਕ ਹੈ ਜੀ।
ਜੀ ਵੀਰੇ,
ਮਤਲਬ ਤੁਹਾਨੂੰ ਉਹਦੀ ਮਜ਼ਬੂਤੀ ਤੇ ਮਾਣ ਆ ਪੂਰਾ।
ਕੁਆਲਿਟੀ ਦੇ ਆਪਣੀ ਤੇ ਭਰੋਸਾ ਹੈ, ਕਿਉਂਕਿ ਆਪਾਂ ਜਿਹੋ ਜਿਹਾ ਮਟੀਰੀਅਲ ਲਾਉਣੇ ਆਪਾਂ ਨੂੰ ਪਤਾ ਹੈ।
ਜੀ। ਬਾਈ ਹੁਣ ਚੀਜ਼ ਆ ਜਾਂਦੀ ਗੱਲ, ਚੰਡੀਗੜ੍ਹ ਵਾਲੇ ਪਾਸੇ ਜਾਂਦੇ ਆ ਜਾਂ ਪੂਰੇ ਪੰਜਾਬ 'ਚ ਹੀ ਦੇਖੀਏ, ਪਾਵੇ ਬਹੁਤ ਘੈਂਟ ਘੈਂਟ ਜਿਹੜੇ ਲੱਗੇ ਕੋਠੀਆਂ 'ਚ ਮਿਲਦੇ ਨੇ, ਇਹਦੇ ਕਿੰਨੇ ਕੁ ਡਿਜ਼ਾਈਨ ਆਪਣੇ ਕੋਲੇ?
ਜੀ ਬਈ। ਹਾਂਜੀ ਹਾਂਜੀ ਹਾਂਜੀ। ਪਾਵਿਆਂ ਦੇ ਆਪਣੇ ਕੋਲੇ ਅੱਠ ਤੋਂ ਦਸ ਡਿਜ਼ਾਈਨ ਹੈਗੇ ਆ, ਫਿਰ ਵੀ ਕੋਈ ਵੀ ਡਿਮਾਂਡ ਕਰਦਾ ਵੀ ਉਹਨਾਂ ਨੂੰ ਸਪੈਸ਼ਲ ਡਿਜ਼ਾਈਨ ਚਾਹੀਦਾ, ਆਪਾਂ ਉਹ ਵੀ ਤਿਆਰ ਕਰਾ ਕੇ ਦੇ ਦਿਆਂਗੇ।
ਠੀਕ ਹੈ ਜੀ। ਲਓ ਵੀ ਦੋਸਤੋ ਪਾਵੇ, ਬਾਈ ਹੁਣ ਇੱਕ ਗੱਲ ਹੋਰ ਆ ਜਾਂਦੀ ਆ, ਪਾਵਿਆਂ ਦੀ ਕੁਆਲਿਟੀ ਕਿੰਨੀ, ਇਹ ਵੀ ਪੂਰੇ ਮਜ਼ਬੂਤ ਨੇ?
ਹਾਂਜੀ, ਆਪ ਕੁਆਲਿਟੀ ਦੀ ਜ਼ਿੰਮੇਵਾਰੀ ਆਪਣੀ ਆ, ਪਾਵਿਆਂ ਦੀ ਵੀ ਅਗਲੇ ਦੇ ਘਰੇ ਪਹੁੰਚਣ ਤੱਕ ਦੀ ਜ਼ਿੰਮੇਵਾਰੀ ਆਪਣੀ ਆ। ਪਾਵਿਆਂ ਦੇ ਵਿੱਚ ਸਾਈਜ਼ ਕਾਫੀ ਨੇ, ਜਿਵੇਂ ਦੋ ਫੁੱਟ ਚਾਰ ਇੰਚ ਚ, ਦੋ ਫੁੱਟਾ ਪੰਜ ਇੰਚ, ਦੋ ਫੁੱਟਾ ਛੇ ਇੰਚ, ਡੇਢ ਫੁੱਟਾ ਛੇ ਇੰਚ।
ਠੀਕ ਹੈ ਜੀ। ਜੀ। ਠੀਕ ਹੈ ਜੀ।
ਆ ਸਾਈਜ਼ ਵੀ ਆਪਾਂ ਅਗਲੇ ਦੇ ਅਕੋਰਡਿੰਗ ਵੀ ਬਣਾ ਕੇ ਦੇ ਦਿਆਂਗੇ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਉਹਦੇ 'ਚ।
ਠੀਕ ਹੈ ਜੀ। ਇੱਕ ਬਾਈ ਚੀਜ਼ ਮੈਂ ਹੁਣ ਦੇਖਦਾ ਤੁਹਾਡੇ ਸਟਾਕ ਦੀ, ਮਤਲਬ ਜਿਹੜੀ ਚੀਜ਼ ਨਾਲ ਇਹ ਜਾਲੀਆਂ ਬਣਦੀਆਂ ਨੇ, ਮੈਂ ਦੇਖਦਾ ਵੀ ਇਹ ਬਜਰੀ ਬਹੁਤ ਬਰੀਕ, ਮਤਲਬ ਨਹੀਂ ਬਜਰੀ ਜਿਵੇਂ ਆਪਾਂ ਛੱਤ ਤੇ ਪਾਉਣੇ ਆ ਉਹਦਾ ਪੂਰੀ ਡਬਲ ਹੁੰਦੀ ਆ।
ਹਾਂਜੀ ਬਾਈ। ਹਾਂਜੀ ਵੀਰੇ। ਜੀ ਜੀ। ਹਾਂਜੀ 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 ਹਾਂਜੀ। ਨਹੀਂ ਨਹੀਂ ਵੀਰੇ, ਇਹ ਜੀਰਾ ਬਜਰੀ ਆ, ਇਹਦੀ ਮਨ ਸਟਰੈਂਥ ਬਹੁਤ ਜ਼ਿਆਦਾ ਬਣਦੀ ਆ।
ਠੀਕ ਹੈ ਜੀ।
ਕਈ ਮਿਸਤਰੀ ਵੀ ਆਉਂਦੇ, ਉਹ ਬਾਕੀ ਕਹਿੰਦੇ ਵੀ ਬਾਕੀ ਇਸ ਚੀਜ਼ ਦੀ ਪਾਵਰ ਹੈਗੀ ਆ।
ਅੱਛਾ ਜੀ।
ਉਸ ਤੋਂ ਬਾਅਦ ਜੇ ਆਪਾਂ ਨੂੰ ਜਾਲੀ ਕਟਿੰਗ ਕਰਨ ਵੇਲੇ ਐ ਨਹੀਂ ਵੀ ਇਹਦੀ ਮੰਨ ਲਓ ਬੁਰਕੀ ਨਿਕਲ ਜੂ, ਤਾਂ ਹੀ ਤਾਂ ਆਪਾਂ ਸ਼ੋਰਟ ਹੀ ਲੈਂਦੇ ਆ ਨਾ।
ਤੇ ਰੇਤਾ ਵੀ ਆਪਣੇ ਰੇਤੇ ਦੇ ਵਿੱਚ ਵੀ ਜੀਰਾ ਬਜਰੀ ਮਿਲਾਈ ਲੱਗਦੀ ਹੈ ਮੈਨੂੰ ਤਾਂ।
ਜੀ ਜੀ, ਆਪਾਂ ਬਰੇਤੀ ਪਾਉਂਦੇ ਨਾ ਵੀਰੇ, ਟੋਕਾ ਸੈਂਡ ਹੈ, ਇਹਦੀ ਕਟਿੰਗ ਹੀ ਇਸ ਤਰੀਕੇ ਨਾਲ ਹੋਈ ਹੋਈ ਹੈ ਵੀਰੇ।
ਠੀਕ ਹੈ ਜੀ। ਅੱਛਾ ਜੀ। ਪਿਓਰ ਧੁਲਿਆ ਹੋਇਆ ਹੈ ਮਤਲਬ ਇਹ।
ਜੀ ਜੀ ਜੀ, ਚੈੱਕ ਕਰੋ ਤੁਹਾਡੇ ਸਾਹਮਣੇ ਆ। ਫਿਰ ਆਪਣਾ ਐ ਨਹੀਂ ਵੀ ਦਿਖਾਉਣ ਨੂੰ ਰੱਖੀ ਆਪਾਂ, ਆਪਾਂ ਪੂਰਾ ਟਿੱਪਰ ਲਵਾਇਆ ਹੋਇਆ ਤੁਹਾਡੇ ਸਾਹਮਣੇ।
ਠੀਕ ਹੈ ਜੀ। ਠੀਕ ਹੈ ਜੀ। ਇਹ ਨਹੀਂ ਹੈਗਾ ਵੀ ਚਾਰ ਗੱਟੇ ਦਿਖਾ ਕੇ ਆਪਾਂ ਉਹ ਕਰ ਦਾਂਗੇ।
ਹਾਂਜੀ ਬਾਈ, ਹਾਂਜੀ। ਨਹੀਂ ਨਹੀਂ, ਦਿਖਾਉਣਾ ਕੁਝ ਹੋਰ, ਪਾਉਣਾ ਕੁਝ ਹੋਰ, ਉਹ ਕੰਮ ਨਹੀਂ ਆਪਣੇ ਕੋਲੇ ਵੀਰੇ।
ਠੀਕ ਹੈ ਜੀ।
ਆਪਾਂ ਤਾਂ ਅਗਲੇ ਨੂੰ ਇਹ ਵੀ ਆਫਰ ਦਿੰਦੇ ਆ ਵੀ ਆਓ ਕੋਲੇ ਬਹਿ ਕੇ ਬਣਾਓ, ਸਾਨੂੰ ਕੋਈ ਪ੍ਰੋਬਲਮ ਨਹੀਂ।
ਜੀ। ਤੇ ਬਾਈ ਇੱਧਰ ਦਿਖਾ ਦਈਏ ਹੁਣ। ਲਓ ਵੀ ਦੋਸਤੋ, ਛੋਟੇ ਤੋਂ ਵੱਡਾ ਜਿਹੜਾ ਮਰਜ਼ੀ ਡਿਜ਼ਾਈਨ, ਚਾਹੇ ਕੋਈ ਢੋਡੇ ਲਾਉਣੇ ਆ, ਜਿਹੜੀ ਮਰਜ਼ੀ ਆਈਟਮ ਤੁਸੀਂ ਲੈਣੀ ਆ, ਉਹ ਬਾਈ ਹੋਰਾਂ ਕੋਲੋਂ ਮਿਲ ਜੂਗੀ। ਪਾਰਕਿੰਗ ਦੇ ਵਿੱਚ ਲਾਉਣੀ ਆ, ਛੱਤ ਤੇ ਲਾਉਣੀ ਆ, ਕਿਸੇ ਵੀ ਤਰ੍ਹਾਂ ਦਾ ਤੁਸੀਂ ਡਿਜ਼ਾਈਨ ਕੋਈ ਲੈਣਾ।
ਢੋਡਿਆਂ ਦਾ, ਪੱਤਿਆਂ ਦਾ ਡਿਜ਼ਾਈਨ ਸਾਰੇ ਤੁਹਾਡੇ ਸਾਹਮਣੇ ਆ ਵੀਰੇ।
ਠੀਕ ਹੈ ਜੀ।
ਜੀ ਆਜੋ, ਮੈਂ ਤੁਹਾਨੂੰ ਕਹਿਣਾ ਅੱਗੇ ਦੇਖੋ ਬਣਦੀ ਦੇਖੋ।
ਜੀ। ਤੇ ਇੱਕ ਗੱਲ ਬਾਈ ਹੋਰਾਂ ਦੀ ਖਾਸ ਹੋਰ ਦੱਸਦੀ ਹੈ ਦੋਸਤੋ, ਵੀ ਜਦੋਂ ਵੀ ਤੁਸੀਂ ਆਪਦਾ ਘਰ ਮਤਲਬ ਇੱਥੇ ਪਹੁੰਚ ਗਏ ਵੀ ਜਾਲੀ ਲੱਗਣੀ ਆ, ਕੋਸ਼ਿਸ਼ ਕਰੋ ਪੰਜ ਦਸ ਦਿਨ ਪਹਿਲਾਂ ਆਰਡਰ ਦੇ ਦਿਓ, ਕਿਉਂਕਿ ਸਟਾਕ ਬਾਈ ਹੋਰਾਂ ਕੋਲੇ ਬਹੁਤ ਘੱਟ ਜਾਂਦਾ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਵੀਰ ਹੋਰਾਂ ਦੇ ਆਰਡਰ ਜਾਂਦੇ ਨੇ। ਤੁਸੀਂ ਦੇਖੋਗੇ ਸਾਰੀਆਂ ਜਾਲੀਆਂ ਦੇ ਜਿਹੜਾ ਸਟਾਕ ਹੈ ਨਾਰਮਲ ਹੈ, ਕਿਉਂਕਿ ਲਗਾਤਾਰ ਆਰਡਰ ਤੇ ਆਰਡਰ ਜਾਈ ਜਾਂਦੇ ਨੇ।
ਆਉਣ ਵਾਲੇ ਦਿਨਾਂ 'ਚ ਆਪਾਂ ਤੁਹਾਨੂੰ ਵੀਡੀਓ ਵੀ ਦਿਖਾਵਾਂਗੇ। ਆਪਾਂ ਦਿੱਲੀ, ਯੂਪੀ ਜਿੱਥੇ ਵੀ ਮਾਲ ਭੇਜਿਆ, ਉਹਨਾਂ ਕੋਠੀਆਂ ਦੀ ਆਪਾਂ ਵੀਡੀਓ ਬਣਾ ਕੇ ਵੀ ਤੁਹਾਡੇ ਚੈਨਲ ਰਾਹੀਂ ਆਪਾਂ ਨੂੰ ਲੋਕਾਂ ਨੂੰ ਦਿਖਾਵਾਂਗੇ।
ਠੀਕ ਹੈ ਜੀ।
ਜੀ ਬਾਈ ਜੀ।
ਬਾਈ ਜਿਵੇਂ ਹੁਣ ਆਹ ਬਣੀ ਜਾਂਦੀ ਆ ਜਾਂ ਇੱਧਰ ਇਹ ਬਣੀ ਜਾਂਦੀ ਆ।
ਚਾਹੇ ਦੋ ਬਾਈ ਦੋ ਦਾ ਪੀਸ ਹੈ ਵੀਰੇ, ਆਪਾਂ ਉਹ ਵੀ ਵਾਈਬ੍ਰੇਟ ਕਰਕੇ ਹੀ ਬਣਾਉਣੇ ਆ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਨਾ? ਆਹ ਦੋ ਬਾਈ ਦੋ ਦੇ ਬਣੀ ਜਾਂਦੇ ਆ, ਉਧਰ ਦੋ ਚਾਰ ਦੇ ਬਣੀ ਜਾਂਦੇ ਨੇ।
ਇਹ ਬਾਈ ਲੱਕੜ ਦੇ ਫਰਮਾਂ ਨਾਲ ਵੀ ਬਣਾਉਣਾ ਫਿਰ ਆਪਾਂ?
ਹਾਂਜੀ ਵੀਰੇ, ਇਹ ਲੱਕੜ ਦਾ ਫਰਮਾ ਵੀਰੇ ਨੂੰ ਕਹਿਣਾ ਮੈਂ ਕੋਲੇ ਕਰਕੇ ਦਿਖਾ ਦੂਗਾ।
ਠੀਕ ਹੈ ਜੀ। ਜੀ।
ਲੱਕੜ ਦੇ ਫਰਮੇ ਦੀਆਂ ਨਾ ਆਹ ਕੋਰਾਂ ਇਹ ਪੂਰੀਆਂ ਤਿੱਖੀਆਂ ਰਹਿੰਦੀਆਂ, ਫਾਈਬਰ ਚ ਕੋਰ ਨਹੀਂ ਬਣਦੀ ਵੀਰੇ।
ਠੀਕ ਹੈ ਜੀ।
ਆਪਾਂ ਨੂੰ ਦੇਖਣਾ ਪੈਂਦਾ ਨਾ ਫਿਰ ਜਾਲੀ ਦੇ ਹਿਸਾਬ ਨਾਲ, ਡਿਜ਼ਾਈਨ ਦੇ ਹਿਸਾਬ ਨਾਲ।
ਮਤਲਬ ਜਿਹਦੇ ਚ ਕੋਰ ਚਾਹੀਦੀ ਉਹ ਲੱਕੜ ਦਾ, ਦੂਜਾ ਫਾਈਬਰ ਦਾ।
ਲੱਕੜ ਦਾ, ਹਾਂ ਹਾਂ, ਆਹ ਦੇਖੋ ਤੁਹਾਡੇ ਸਾਹਮਣੇ ਆਹ ਵੀ ਲੱਕੜ ਦਾ।
ਜੀ।
ਹੁਣ ਮੈਂ ਤੁਹਾਨੂੰ ਵੀਰੇ ਨੂੰ ਕਹੂੰਗਾ ਮੈਂ ਸੇਮ ਡਿਜ਼ਾਈਨ ਦੀ ਦੋ ਚਾਰ ਦੀ ਨਾ ਫਾਈਬਰ ਚ ਦਿਖਾਉਣੇ ਆਪਾਂ, ਉਹਦੀ ਤੁਸੀਂ ਦੇਖਿਓ ਉਹਦੀ ਕੰਨੀ ਨਹੀਂ ਇੰਨੀ ਖੜਦੀ
ਜੀ। ਠੀਕ ਹੈ ਜੀ। ਠੀਕ ਹੈ ਜੀ। ਮਤਲਬ ਜਿਹੜੇ ਛੋਟੇ ਡਿਜ਼ਾਈਨ ਨੇ ਜਾਂ ਕੋਰ ਵਾਲੇ ਨੇ ਉਹ ਲੱਕੜ 'ਚ, ਦੂਜੇ ਫਰਮੇ 'ਚ।
ਫਰਮੇ, ਹਾਂ ਫਾਈਬਰ ਚ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਇੱਕ ਚੀਜ਼ ਹੋਰ ਦੱਸ ਦਈਏ, ਜਿਹੜੇ ਬਾਈ ਉਹਨਾਂ ਕੋਲੇ ਵਾਈਬ੍ਰੇਟਰ ਲੱਗਿਆ, ਆਮ ਆਪਾਂ ਦੇਖਦੇ ਇੱਕ ਅੱਧਾ ਦਿਖਾਉਣ ਲਈ ਲੱਗਿਆ ਹੁੰਦਾ, ਪੰਜ ਛੇ ਵਾਈਬ੍ਰੇਟਰ ਲੱਗੇ ਨੇ, ਸਾਰੀ ਜਾਲੀ ਵਾਈਬ੍ਰੇਟਰ ਤੇ ਬਣ ਕੇ ਨਿਕਲਦੀ ਹੈ, ਵਿੱਚ ਹਵਾ ਨਹੀਂ ਰਹਿੰਦੀ।
ਨਹੀਂ ਜੀ ਨਹੀਂ, ਦੋ ਬਾਈ ਦੋ ਦਾ ਪੀਸ ਵੀ ਆਪਾਂ ਸਿੰਗਲ ਪੀਸ ਵੀ ਇਹਦੇ ਤੇ ਬਣਾ ਰਹੇ ਹਾਂ।
ਠੀਕ ਹੈ ਜੀ।
ਹਾਂਜੀ, ਆਹ ਦੇਖੋ ਵੀਰ ਨੂੰ ਕਹੂੰਗਾ ਮੈਂ ਦਿਖਾਊਗਾ, ਆਹ ਦੇਖੋ।
ਲੈ ਬਾਈ ਇੱਧਰ ਮਰਵਾ ਦੇ ਨਿਗਾਹ ਇੱਕ ਵਾਰ।
ਹਾਂਜੀ, ਉਹਦੀ ਕੋਰ ਦੀ ਫਿਨਿਸ਼ਿੰਗ ਦਾ ਤੇ ਇਹਦੀ ਕੋਰ ਦੀ ਫਿਨਿਸ਼ਿੰਗ ਦਾ ਫਰਕ ਹੈ ਨਾ। ਦੇਖੋ ਇਹਦੀ ਕੋਰ ਥੋੜੀ ਤੁਹਾਨੂੰ ਦੇਖਣ 'ਚ ਲੱਗ ਰਹੀ ਹੈ ਤਿੱਖੀ ਨਹੀਂ, ਉਹਦੀ ਕੋਰ ਪੂਰੀ ਤਿੱਖੀ ਹੈ ਵੀਰੇ।
ਬਿਲਕੁਲ ਜੀ। ਠੀਕ ਹੈ ਜੀ।
ਹਾਂਜੀ ਵੀਰੇ।
ਤੇ ਪਾਵਿਆਂ ਦਾ ਸਟਾਕ ਵੀ ਇੱਧਰ ਵੀ ਪੂਰਾ ਪਿਆ ਹੈਗਾ, ਤੇ ਜਾਲੀਆਂ ਵੀ ਇੱਧਰ ਰੱਖੀਆਂ ਪਈਆਂ ਬਾਈ ਹੋਰਾਂ ਨੇ, ਤੇ ਪ੍ਰੋਪਰ ਸਫਾਈ ਨਾਲ ਬਣਦੀਆਂ, ਪਾਣੀ ਦੇ ਵਿੱਚ ਕਹਿੰਦੇ ਪੂਰਾ ਡੁਬੋ ਕੇ ਰੱਖਦੇ ਆ ਇੱਕ ਦਿਨ ਪਾਵੇ ਨੂੰ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਆਹ ਕੀ ਚੀਜ਼ ਪਈ ਹੈਗੀ?
ਇਹ ਝਰੋਖਾ ਵੀਰੇ
ਅੱਛਾ, ਜਿਹੜਾ ਸਿੱਧੂ ਮੂਸੇਵਾਲੇ ਦੀ ਹਵੇਲੀ 'ਚ ਜਿਵੇਂ ਝਰੋਖੇ ਲੱਗਦੇ ਆ।
ਲੱਗਿਆ। ਹਾਂ ਹਾਂ ਹਾਂ, ਇਹ ਪੀਸ ਹਾਂ ਆਪਣੇ ਇੱਕ ਪਾਰਟ ਅੱਡੋ ਅੱਡੀ ਕਰੇ ਪਏ ਆ, ਇਹ ਤੁਹਾਨੂੰ ਫਿੱਟ ਕਰਕੇ ਦਿਖਾਉਣੇ ਆ ਬਸ ਦੋ ਚਾਰ ਦਿਨਾਂ 'ਚ।
ਠੀਕ ਆ, ਇਹ ਕੋਠੀ ਦੀ ਫੋਟੋ ਲਾਵਾਂਗੇ ਦੋਸਤੋ ਕਿਵੇਂ ਬਣਦਾ। ਤੇ ਇੱਧਰ ਬਾਈ ਪਾਵੇ ਹੋਰ ਬਣੀ ਜਾਂਦੇ ਆ ਅਲੱਗ ਡਿਜ਼ਾਈਨ ਦੇ।
ਹਾਂਜੀ ਹਾਂਜੀ ਹਾਂਜੀ। ਇੱਧਰ ਤਾਂ ਵੀਰ ਵਰਗੇ ਬਸ ਇਹਨਾਂ ਨੂੰ ਤਾਂ ਚਾਰ ਇੰਚੀ ਸਮਾਇਆ ਹੋਇਆ ਹੈ, ਛੇ ਇੰਚੀ ਪੰਜ ਇੰਚੀ ਉਧਰ ਹੀ ਹੈ।
ਠੀਕ ਆ ਜੀ।
ਹਾਂਜੀ ਹਾਂਜੀ
ਬਾਈ ਹੁਣ ਇੱਕ ਜਿਵੇਂ ਚਲੋ ਮੀਂਹਾਂ ਨਾਲ ਨਾ ਬਹੁਤ ਸਾਰੇ ਲੋਕਾਂ ਦੇ ਘਰ ਡਿੱਗ ਗਏ, ਤੇ ਉਹਨਾਂ ਨੂੰ ਹੈਗੀ ਜ਼ਰੂਰਤ ਵੀ ਚਲੋ ਇੱਕ ਸਸਤਾ ਤੇ ਇੱਕ ਮੌਕੇ ਤੇ ਛੱਤ ਪੈ ਜੇ।
ਹਾਂਜੀ ਵੀਰੇ, ਬਸ ਇਹਦਾ ਤੁਸੀਂ ਰਾਇ ਕਰੋ ਤੇ ਛੱਤ ਪਾਓ।
ਠੀਕ ਹੈ ਜੀ,
ਮਿਸਤਰੀ ਨਾਲ ਗੱਲ ਕਰੋ, ਮਿਸਤਰੀ ਕੋਲ ਟਾਈਮ ਹੈ, ਸ਼ਾਮ ਤੱਕ ਛੱਤ ਤਿਆਰ ਹੈ।
ਠੀਕ ਹੈ ਜੀ।
ਹਾਂਜੀ ਵੀਰੇ,
ਲਓ ਵੀ ਦੋਸਤੋ, ਇੱਧਰ ਬਾਈ ਹੋਰਾਂ ਕੋਲੇ ਆ ਪਲੇਟਾਂ ਵੀ ਮਿਲਦੀਆਂ ਨੇ। ਬਾਈ ਇਹਦਾ ਰੇਟ ਦੱਸ ਦਈਏ ਥੋੜਾ ਜਿਹਾ ਵੀ ਕਿੱਥੋਂ ਕੁ ਸਟਾਰਟਿੰਗ ਹੋ ਜਾਂਦੀ ਪਲੇਟ।
ਇਹ ਡੇਢ ਚਾਰ ਦਾ ਚਾਰ ਸੌ ਦਾ ਪੀਸ ਦਿੰਨੇ ਆ ਵੀਰੇ ਆਪਾਂ।
ਠੀਕ ਹੈ ਜੀ,
ਹਾਂਜੀ, ਕੁਆਲਿਟੀ ਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ ਜੀ,
ਲੌਕ ਵਾਲੀ ਸਲੈਬ ਆਪਣੀ, ਕੋਈ ਵੀਰ ਭੰਨ ਕੇ ਵੀ ਦੇਖ ਸਕਦਾ। ਸੱਤ ਤੇ ਅੱਠ ਪੀਸ ਸਰੀਏ ਦੇ ਵਿੱਚੋਂ ਨਿਕਲਣਗੇ ਇਹਦੇ, ਜੇ ਛੇ ਵੀ ਰਹਿ ਗਏ ਤਾਂ ਆਪਣੀ ਜ਼ਿੰਮੇਵਾਰੀ ਹੈ ਉਸ ਚੀਜ਼ ਦੀ।
ਠੀਕ ਹੈ ਜੀ, ਠੀਕ ਹੈ ਜੀ। ਆਹ ਸਰੀਆ ਪਿਆ ਦੋਸਤੋ, ਦੇਖ ਸਕਦੇ ਹੋ, ਪ੍ਰੋਪਰ ਸਫਾਈ ਨਾਲ ਪਲੇਟਾਂ ਬਣਦੀਆਂ ਨੇ।
ਹਾਂਜੀ,
ਤੇ ਇਹ ਖੰਭੇ ਵੀ ਬਣਦੇ ਆ ਬਾਈ ਆਪਣੇ ਕੋਲੇ।
ਇਹ ਇਹ ਮੋਲਡਿੰਗ ਆ ਗਈ ਵੀਰੇ, ਮੋਲਡਿੰਗ।
ਠੀਕ ਹੈ,
ਹਾਂ, ਪਿੱਲਰ ਵੀ, ਬਾੜ ਵਾਲੇ ਪਿੱਲਰ ਵੀ ਆਪਾਂ ਤਿਆਰ ਕਰਦੇ ਹਾਂ।
ਠੀਕ ਹੈ ਜੀ।
ਹਾਂਜੀ ਵੀਰੇ,
ਬਾਈ ਹੁਣ ਆ ਗਈ ਚੀਜ਼ ਖਾਸ, ਕਹਿੰਦੇ ਜਿਹਦੇ ਕਰਕੇ ਜਿਵੇਂ ਤਾਰ ਉੱਥੇ ਤੁਸੀਂ ਦੱਸਿਆ ਆਹ ਪੈਂਦੀ ਹੈ ਤਾਰ।
ਫਾਈਬਰ ਦੀ ਤਾਰ, ਹਾਂ
ਜੇ ਕੋਈ ਪੰਜਾਬ 'ਚ ਬਾਈ ਕੋਈ ਊਂ ਖਰੀਦਣਾ ਚਾਹੁੰਦਾ ਇਹ ਤਾਰ ਆਪਾਂ ਉਹ ਵੀ ਦੇ ਦਿੰਦੇ ਹਾਂ।
ਤਾਰ ਵੀ ਦੇ ਦਾਂਗੇ ਵੀਰੇ ਆਪਾਂ।
ਲਓ ਵੀ ਦੋਸਤੋ, ਇੱਕ ਚੀਜ਼ ਬਾਈ ਹੋਰਾਂ ਨੇ ਹੋਰ ਗੱਲ ਕਰਤੀ ਤਕੜੀ।
ਤਾਰ ਦੀ ਕੁਆਲਿਟੀ ਚੈੱਕ ਕਰ, ਤਾਰ ਦੀ ਕੁਆਲਿਟੀ ਚੈੱਕ ਕਰ ਲਿਓ। ਆਪਾਂ ਇਹ ਨਹੀਂ ਕਹਿੰਦੇ ਵੀ ਤਾਰ ਜਮ, ਤਾਰ ਦੀਆਂ ਕੁਆਲਿਟੀਆਂ ਹੁੰਦੀਆਂ ਵੀਰੇ, ਐ ਨਹੀਂ ਵੀ ਆਪਾਂ ਜਮਾ।
ਠੀਕ ਹੈ ਜੀ,
ਆਹ ਦੇਖੋ ਸੁਪੀਰੀਅਰ ਕੁਆਲਿਟੀ ਜਿਹੜੀ ਜਾਲੀ ਵਾਸਤੇ ਸਪੈਸ਼ਲ ਦੋ ਐਮ ਐਮ ਦੀ ਆਪਾਂ ਉਹ ਵਰਤ ਰਹੇ ਹਾਂ।
ਠੀਕ ਹੈ ਜੀ, ਠੀਕ ਹੈ ਜੀ। ਤੇ ਬਾਈ ਇਹਦਾ ਮੈਂ ਸੁਣਿਆ ਫਾਈਬਰ ਦਾ ਕਹਿੰਦੇ ਸਰੀਆ ਵੀ ਆਉਣ ਲੱਗ ਗਿਆ।
ਫਾਈਬਰ ਦਾ ਸਰੀਆ ਵੀ ਹੈਗਾ ਵੀਰੇ ਆਪਣੇ ਕੋਲੇ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਮਤਲਬ ਬਾਈ ਹੋਰਾਂ ਦੀ ਫੈਕਟਰੀ ਦੇ ਵਿੱਚ ਇਹੋ ਜਿਹੇ ਪ੍ਰੋਡਕਟ ਨੇ ਜਿਹੜੇ ਤੁਹਾਨੂੰ ਐ ਲਾ ਲਓ ਵੀ ਗੁਜਰਾਤ ਜਾਂ ਕਹਿ ਦਈਏ ਵੀ ਚਾਈਨਾ ਜਾਣਾ ਪਊਗਾ ਖਰੀਦਣ ਵਾਸਤੇ ਜਾਂ ਦਿੱਲੀ ਜਾਣਾ ਪੈਣਾ, ਪਰ ਇਹ ਮਾਨਸਾ ਦੇ ਵਿੱਚ ਲਿਆਈ ਬੈਠਾ ਕੱਲੀ ਕੱਲੀ ਚੀਜ਼।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਹੁਣ ਜੇ ਗੱਲ ਕਰੀਏ ਡਿਲੀਵਰੀ ਵਾਲੀ ਗੱਲ, ਤੁਸੀਂ ਦੱਸੀ ਵੀ ਲੱਖ ਰੁਪਏ ਤੋਂ ਉੱਪਰ ਦਾ ਜੇ ਆਰਡਰ ਆਉਂਦਾ ਹੈ ਜੀ।
ਪੂਰੇ ਪੰਜਾਬ 'ਚ ਲੱਖ ਰੁਪਏ ਤੋਂ ਉੱਤੇ ਦਾ ਆਰਡਰ ਆਪਾਂ ਫ੍ਰੀ ਡਿਲੀਵਰ ਕਰਾਂਗੇ। ਉਹਦੇ 'ਚ ਵੀ ਆਪਣੀ ਜ਼ਿੰਮੇਵਾਰੀ ਅਗਲੇ ਦੇ ਘਰ ਤੱਕ ਪੀਸ ਟੂ ਪੀਸ ਪਹੁੰਚਾਉਣ ਦੀ।
ਠੀਕ ਹੈ ਜੀ, ਠੀਕ ਹੈ ਜੀ, ਤੇ
ਹਾਂਜੀ ਵੀਰੇ, ਕਈ ਵਾਰ ਐਂ ਹੁੰਦਾ ਨਾ, ਦੋ ਦੋਸਤ ਮਿੱਤਰ ਕਹਿੰਦੇ ਯਾਰ ਆਪਾਂ ਇੱਕੋ ਜਿਹਾ ਮਕਾਨ ਪਾਉਣਾ ਜਾਂ ਕੋਈ ਫਾਰਮ ਹਾਊਸ ਬਣਾਉਣਾ ਹੈ, ਤਾਂ ਨਾਲੇ ਤਾਂ ਦੋਸਤਾਂ ਦੀ ਇੱਛਾ ਪੂਰੀ ਤੇ ਨਾਲੇ ਫ੍ਰੀ ਆਫ ਕੋਸਟ ਡਿਲੀਵਰੀ ਅਗਲੇ।
ਜੀ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਨੰਬਰ ਸਕਰੀਨ ਤੇ ਪਾਏ ਹੋਏ ਆ, ਤੇ ਜਿਹੜੇ ਵੀ ਮਿੱਤਰ ਚਾਹੁੰਦੇ ਆ ਵੀ ਸਾਨੂੰ ਸੀਮਿੰਟ ਵਾਲੀਆਂ ਜਾਲੀਆਂ ਪਾਵੇ ਇਹ ਪ੍ਰੋਡਕਟ ਚਾਹੀਦੇ ਨੇ ਇੱਕ ਨੰਬਰ ਕੁਆਲਿਟੀ ਦੇ, ਤਾਂ ਬਾਈ ਹੋਰਾਂ ਨੂੰ ਯਾਦ ਕਰ ਲਿਓ। ਦਸ਼ਮੇਸ਼ ਐਲੀਵੇਸ਼ਨ ਇੱਕ ਮਾਨਸਾ ਬਾਈ ਹੋਰਾਂ ਦੀ ਫੈਕਟਰੀ, ਇੱਕ ਹੈਗੀ ਹੈ ਜੀ ਮਖੂ ਹਰੀਕੇ ਪੱਤਨ ਤੋਂ ਜਦੋਂ ਆਪਾਂ ਮਖੂ ਵਾਲੀ ਸਾਈਡ ਆਉਣੇ ਆ ਲੈਫਟ ਹੈਂਡ ਸਾਈਡ ਦੇ ਉੱਪਰ ਉੱਥੇ ਰਹਿੰਦੇ, ਉਹਦੀ ਆਪਾਂ ਫੋਟੋ ਲਾਈ ਹੋਈ ਆ, ਤੇ ਦੋਨੋਂ ਨੰਬਰ ਸਕਰੀਨ ਤੇ ਆ, ਕਾਲ ਕਰਕੇ ਤੁਸੀਂ ਬਾਈ ਹੋਰਾਂ ਤੋਂ ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਦੋਸਤੋ।
Thank you.